ਗੌਰ ਕਰਿਓ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹੀਦੀ ਦੀ ਗੱਲ ਚੱਲਦੀ ਹੈ ਨਾ, ਤੇ ਕਈ ਵਾਰੀ ਮੇਰੇ ਵਰਗੇ ਬੰਦੇ ਜਿਹੜੇ ਸਟੇਜਾਂ ਤੇ ਬੋਲਣ ਵਾਲੇ ਨੇ, ਅਸੀਂ ਲੋਕਾਂ ਨੂੰ ਮਿਸਗਾਈਡ ਬਹੁਤ ਕੀਤਾ। ਕਈ ਵਾਰੀ ਇਹ ਗੱਲਾਂ ਅਣਜਾਣਪੁਣੇ 'ਚ ਵੀ ਕੀਤੀਆਂ ਜਾਂਦੀਆਂ ਨੇ ਤੇ ਕਈ ਵਾਰੀ ਜਾਣ ਬੁੱਝ ਕੇ ਵੀ ਕੀਤੀਆਂ ਜਾਂਦੀਆਂ ਨੇ। ਜਦੋਂ ਸ਼ਹੀਦੀ ਦੀ ਗੱਲ ਆਵੇਗੀ ਤੇ ਕਈ ਲੋਕ ਇਹ ਲਫ਼ਜ਼ ਵਰਤਦੇ ਜੀ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਹਿੰਦੂ ਧਰਮ ਦੇ ਵਾਸਤੇ ਆਪਣਾ ਬਲੀਦਾਨ ਦੇ ਦਿੱਤਾ। ਬਲੀਦਾਨ ਲਫ਼ਜ਼, ਇਸ ਗੱਲ ਵੱਲ ਪਹਿਲਾਂ ਧਿਆਨ ਦਿਓ। ਬਲੀਆਂ ਕਿਹਦੀਆਂ ਦਿੱਤੀਆਂ ਜਾਂਦੀਆਂ ਸੀ? ਪੁਰਾਣੇ ਸਮੇਂ 'ਚ ਯੱਗ ਹੁੰਦੇ ਸੀਗੇ ਤੇ ਯੱਗ ਕਰਨ ਵੇਲੇ ਨਾ ਬਲੀ ਦਿੱਤੀ ਜਾਂਦੀ ਸੀ ਦੇਵੀ ਦੇਵਤਿਆਂ ਨੂੰ ਖੁਸ਼ ਕਰਨ ਵਾਸਤੇ। ਜਿਵੇਂ ਮੰਨ ਲਓ ਕਿਤੇ ਗੈਂਡੇ ਦੀ ਬਲੀ ਦਿੱਤੀ ਗਈ, ਜਿਹੜੀ ਗੱਲ ਗੁਰੂ ਸਾਹਿਬ ਨੇ ਬਾਣੀ 'ਚ ਆਖੀ ਨਾ, ਗੈਂਡਾ ਮਾਰ ਹੋਮ ਯੱਗ ਕੀਏ ਦੇਵਤਿਆਂ ਕੀ ਬਾਣੇ। ਵੀ ਗੈਂਡੇ ਨੂੰ ਮਾਰਿਆ ਗਿਆ, ਕਾਹਦੇ ਵਾਸਤੇ ਮਾਰਿਆ ਗਿਆ? ਕਿਉਂਕਿ ਪੁਜਾਰੀ ਨੇ ਭਰਮ ਪਾਇਆ, ਗੈਂਡੇ ਨੂੰ ਮਾਰ ਕੇ ਉਹਦੀ ਬਲੀ ਦੇ, ਦੇਵੀ ਦੇਵਤੇ ਖੁਸ਼ ਹੋਣਗੇ, ਤੈਨੂੰ ਖੁਸ਼ੀਆਂ ਮਿਲਣਗੀਆਂ। ਕਿਤੇ ਗੈਂਡੇ ਨੂੰ ਮਾਰ ਕੇ ਬਲੀ ਦਿੱਤੀ ਜਾਂਦੀ ਹੈ, ਕਿਤੇ ਘੋੜੇ ਨੂੰ ਮਾਰ ਕੇ, ਅਸ਼ਵਮੇਧ ਯੱਗ, ਘੋੜੇ ਨੂੰ ਮਾਰ ਕੇ ਉਹਦੀ ਬਲੀ ਦਿੱਤੀ ਜਾਂਦੀ ਸੀ। ਇੱਥੋਂ ਤੱਕ ਨਰਮੇਧ ਯੱਗ ਵੀ ਹੈਗਾ ਜੇ, ਬੰਦੇ ਨੂੰ ਮਾਰ ਕੇ ਉਹਦੀ ਬਲੀ ਦਿੱਤੀ ਜਾਂਦੀ ਸੀ। ਅੱਜ ਵੀ ਤਾਂ ਕਈ ਤਾਂਤਰਿਕ ਲੋਕ ਕਹਿੰਦੇ ਨੇ ਵੀ ਤੁਹਾਡੇ ਘਰ ਪੁੱਤ ਨਹੀਂ ਪੈਦਾ ਹੁੰਦਾ, ਗੁਆਂਢੀਆਂ ਦਾ ਬੱਚਾ ਚੁੱਕ ਕੇ ਉਹਦੀ ਬਲੀ ਦੇ ਦਿਓ, ਤੁਹਾਡੇ ਘਰ ਪੁੱਤ ਪੈਦਾ ਹੋ ਜਾਏਗਾ। ਇਹ ਬਲੀਆਂ ਵਾਲਾ ਜਿਹੜਾ ਸਿਸਟਮ ਹੈ ਨਾ, ਇਹ ਯੱਗਾਂ ਤੋਂ ਚੱਲਦਾ ਆ ਰਿਹਾ ਹੈ। ਯੱਗ ਕੀਤਾ ਜਾਂਦਾ ਸੀ, ਬਲੀ ਦਿੱਤੀ ਜਾਂਦੀ ਸੀ, ਉਸ ਨੂੰ ਕਿਹਾ ਜਾਂਦਾ ਸੀ ਬਲੀ ਦਾਨ। ਬਲੀ ਦੇ ਰੂਪ ਦੇ ਵਿੱਚ ਦਾਨ ਦੇਣਾ ਕਿਹਨੂੰ? ਦੇਵੀ ਦੇਵਤਿਆਂ ਨੂੰ। ਕੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਆਪਣੀ ਬਲੀ ਦਿੱਤੀ ਹੈ? ਇਹ ਲਫ਼ਜ਼ ਇੰਨਾ ਘਟੀਆ ਤੇ ਇੰਨਾ ਛੋਟਾ ਲਫ਼ਜ਼ ਹੈ ਨਾ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਮਹਾਨ ਸ਼ਖਸੀਅਤ ਨਾਲ ਵਰਤਿਆ ਨਹੀਂ ਜਾ ਸਕਦਾ ਕਿ ਉਹਨਾਂ ਨੇ ਬਲੀਦਾਨ ਦਿੱਤਾ। ਇਹ ਅੱਤ ਦਾ ਘਟੀਆ ਤੇ ਬਹੁਤ ਹੀਣਾ, ਬਹੁਤ ਛੋਟਾ ਲਫ਼ਜ਼ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਆਪਣਾ ਬਲੀਦਾਨ ਨਹੀਂ ਦਿੱਤਾ, ਉਹਨਾਂ ਨੇ ਸ਼ਹਾਦਤ ਦਿੱਤੀ ਹੈ। ਉਹ ਸ਼ਹੀਦ ਹੋਏ ਨੇ। ਸ਼ਹਾਦਤ ਦਾ ਮਤਲਬ ਪਤਾ ਕੀ ਹੁੰਦਾ? ਗਵਾਹੀ ਦੇਣੀ। ਉਹਨਾਂ ਨੇ ਸੱਚ ਦੇ ਉੱਤੇ ਤੁਰਦਿਆਂ ਹੋਇਆਂ ਇਹ ਗਵਾਹੀ ਦਿੱਤੀ ਹੈ ਕਿ ਜਿਹੜੇ ਸੱਚ ਉੱਤੇ ਤੁਰਦੇ ਨੇ ਆਪਣਾ ਸਰੀਰ ਤੇ ਲੇਖੇ ਲਾ ਜਾਂਦੇ ਨੇ, ਪਰ ਧਰਮ ਤੋਂ ਪਿਛਾਂਹ ਨਹੀਂ ਹਟਦੇ। ਉਹਨਾਂ ਨੇ ਸ਼ਹਾਦਤ ਦਿੱਤੀ ਹੈ, ਬਲੀਦਾਨ ਨਹੀਂ ਦਿੱਤਾ। ਸੋ ਇਹ ਲਫ਼ਜ਼ ਸਾਨੂੰ ਕਦੀ ਵੀ ਆਪਣੇ ਜ਼ਿਹਨ ਦੇ ਵਿੱਚ ਨਹੀਂ ਲੈ ਕੇ ਆਉਣਾ ਚਾਹੀਦਾ ਕਿ ਉਹਨਾਂ ਨੇ ਬਲੀਦਾਨ ਦਿੱਤਾ। ਬਲੀਦਾਨ ਨਹੀਂ, ਸ਼ਹਾਦਤ ਦਿੱਤੀ ਹੈ। ਉਹ ਸ਼ਹੀਦ ਹੋਏ ਨੇ, ਸ਼ਹਾਦਤ ਦਾ ਜਾਮ ਉਹਨਾਂ ਨੇ ਪੀਤਾ। ਦੂਜੇ ਨੰਬਰ ਦੇ ਉੱਤੇ ਕਈ ਲੋਕ ਇਹ ਗੱਲ ਕਹਿੰਦੇ ਨੇ ਜੀ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਤਿਲਕ ਤੇ ਜੰਜੂ ਦੀ ਖਾਤਰ ਆਪਣੀ ਸ਼ਹੀਦੀ ਦਿੱਤੀ ਹੈ। ਗੌਰ ਕਰੋ, ਤਿਲਕ ਤੇ ਜੰਜੂ ਦੀ ਖਾਤਰ। ਤਿਲਕ ਜੰਜੂ ਵਾਲਾ ਕਨਸੈਪਟ ਸਮਝ ਲਈਏ। ਕੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਤਿਲਕ ਤੇ ਜੰਜੂ ਨਾਲ ਕੋਈ ਲੈਣਾ ਦੇਣਾ ਹੈ?
ਗੌਰ ਕਰਿਓ, ਅਸੀਂ ਕੇਵਲ ਗੁਰੂ ਸਾਹਿਬ ਦੀ ਇੰਨੀ ਮਹਾਨ ਸ਼ਹਾਦਤ ਨੂੰ ਨਾ ਤਿਲਕ ਤੇ ਜੰਜੂ ਤੇ ਲਿਆ ਕੇ ਖੜਾ ਕਰ ਦਿੱਤਾ, ਤਿਲਕ ਦੇ ਉੱਤੇ ਤੇ ਜਨੇਊ ਦੇ ਉੱਤੇ। ਮਾਫ ਕਰਿਓ, ਗੁਰੂ ਸਾਹਿਬ ਦੀ ਸ਼ਹਾਦਤ ਕੇਵਲ ਤਿਲਕ ਤੇ ਜੰਜੂ ਵਾਸਤੇ ਨਹੀਂ ਹੈ। ਗੁਰੂ ਸਾਹਿਬ ਦੀ ਮਹਾਨ ਸ਼ਹਾਦਤ ਜਿਹੜੀ ਹੈ ਉਹ ਮਨੁੱਖਤਾ ਵਾਸਤੇ ਸੀਗੀ, ਇਨਸਾਨੀਅਤ ਵਾਸਤੇ ਸੀਗੀ, ਹਿਊਮਨ ਰਾਈਟਸ ਦੇ ਵਾਸਤੇ ਗੁਰੂ ਸਾਹਿਬ ਨੇ ਆਪਣੀ ਸ਼ਹਾਦਤ ਦਿੱਤੀ ਹੈ, ਨਾ ਕਿ ਤਿਲਕ ਤੇ ਜੰਜੂ ਦੇ ਵਾਸਤੇ, ਕਿਉਂਕਿ ਤਿਲਕ ਤੇ ਜੰਜੂ ਨੂੰ ਬਾਣੀ ਦੇ ਵਿੱਚ ਨਕਾਰਿਆ ਗਿਆ, ਇਹਨੂੰ ਪ੍ਰਵਾਨ ਕੀਤਾ ਹੀ ਨਹੀਂ ਗਿਆ। ਬਾਣੀ ਦਾ ਵਾਕ ਪੜ੍ਹ ਲਓ, ਜਿੱਥੇ ਗੁਰੂ ਸਾਹਿਬ ਕਹਿੰਦੇ ਨੇ, ਤੇਰਾ ਨਾਮ ਕਰੀ ਚੰਨਾਠੀਆ ਜੇ ਮਨ ਉਰਸਾ ਹੋਏ, ਕਰਨੀ ਕੁੰਗੂ ਜੇ ਰਲੈ ਘਟ ਅੰਤਰ ਪੂਜਾ ਹੋਏ। ਪੁਜਾਰੀ ਜਿਹੜਾ ਸੀ ਮੱਥੇ ਤੇ ਤਿਲਕ ਲਾਉਂਦਾ ਸੀਗਾ, ਕਹਿੰਦਾ ਸੀ ਮੈਂ ਇਹਦੇ ਨਾਲ ਜੀ ਪੂਜਾ ਕਰ ਰਿਹਾ ਵਾਂ। ਗੁਰੂ ਸਾਹਿਬ ਕਹਿੰਦੇ ਵੀ ਇਹ ਮੱਥੇ ਤੇ ਤਿਲਕ ਲਾਉਣ ਦੀ ਗੱਲ ਨਹੀਂ, ਆਪਣੀ ਜ਼ਿੰਦਗੀ ਨੂੰ ਸਵਾਰ ਲਓ, ਅਸਲ ਦੇ ਵਿੱਚ ਇਹੀ ਤਿਲਕ ਹੈ। ਬਾਹਰਲੇ ਤਿਲਕ ਨੂੰ ਤੇ ਕੋਈ ਮਾਨਤਾ ਹੀ ਨਹੀਂ ਦਿੱਤੀ। ਆ ਤੁਸੀਂ ਨਿਤ ਆਸਾ ਕੀ ਵਾਰ ਦੇ ਵਿੱਚ ਸੁਣਦੇ ਹੋ, ਪੜ ਪੁਸਤਕ ਸੰਧਿਆ ਬਾਦੰ, ਪੜੋ ਜਰਾ, ਪੜ ਪੁਸਤਕ ਸੰਧਿਆ ਬਾਦੰ, ਸਿਲ ਪੂਜਸ ਬਗਲ ਸਮਾਦੰ, ਮੁਖ ਝੂਠ ਵਿਭੂਖਣ ਸਾਰੰ, ਤ੍ਰੈਪਾਲ ਤਿਹਾਲ ਵਿਚਾਰੰ, ਗਲ ਮਾਲਾ, ਅੱਗੇ ਕੀ ਆਉਂਦਾ? ਤਿਲਕ ਲਿਲਾਟੰ, ਦੋਏ ਧੋਤੀ ਬਸਤਰ ਕਪਾਟੰ, ਜੇ ਜਾਣਸ brahman ਕਰਮੰ ਸਭ ਫੋਕਟ ਨਿਸ਼ਚੋ ਕਰਮੰ। ਗੁਰੂ ਸਾਹਿਬ ਕਹਿੰਦੇ ਵੀ ਜੇ ਰੱਬ ਵਾਲੇ ਕੰਮਾਂ ਨੂੰ ਬੰਦਾ ਜਾਣਦਾ ਹੋਵੇ ਨਾ, ਤੇ ਆ ਮੱਥੇ ਉੱਤੇ ਤਿਲਕ ਲਾਉਣ ਨੂੰ ਉਹ ਫੋਕਟ ਕਰਮ ਕਹੇਗਾ। ਸਭ ਫੋਕਟ ਨਿਸ਼ਚੋ ਕਰਮੰ, ਇਹ ਤਾਂ ਫੋਕਟ ਹੈ, ਫਾਲਤੂ ਦਾ ਕੰਮ ਹੈ। ਹੁਣ ਜਿਸ ਨੂੰ ਗੁਰਬਾਣੀ ਫਾਲਤੂ ਦਾ ਕੰਮ ਕਹਿੰਦੀ ਹੋਵੇ, ਉਹਦੇ ਵਾਸਤੇ ਗੁਰੂ ਸਾਹਿਬ ਆਪਣੀ ਸ਼ਹਾਦਤ ਨਹੀਂ ਦੇ ਸਕਦੇ। ਇਸ ਗੱਲ ਵੱਲ ਗੌਰ ਕਰਿਓ, ਤਿਲਕ ਵਾਸਤੇ ਗੁਰੂ ਦੀ ਸ਼ਹਾਦਤ ਨਹੀਂ ਹੈ, ਜੰਜੂ ਵਾਸਤੇ ਨਹੀਂ ਹੈ। ਜਨੇਊ ਪਾਉਣ ਤੋਂ ਤੇ ਗੁਰੂ ਨਾਨਕ ਸਾਹਿਬ ਨੇ ਇਨਕਾਰ ਕੀਤਾ। ਸ਼ਬਦ ਤੁਸੀਂ ਕਿੰਨੀ ਵਾਰੀ ਪੜ੍ਹਦੇ ਹੋ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵਟ, ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ। ਪੰਡਤ ਗੁਰੂ ਨਾਨਕ ਸਾਹਿਬ ਦੇ ਗਲ 'ਚ ਜਨੇਊ ਪਾਉਣ ਲੱਗਾ ਹੈ, ਤੇ ਪੰਡਤ ਨੂੰ ਗੁਰੂ ਨਾਨਕ ਸਾਹਿਬ ਨੇ ਕੀ ਕਿਹਾ ਸੀਗਾ? ਪੰਡਤ ਜੀ, ਇਹਨੂੰ ਪਾਉਣ ਨਾਲ ਹੁੰਦਾ ਕੀ ਹੈ? ਕਹਿੰਦੇ ਇਹਨੂੰ ਪਾਉਣ ਨਾਲ ਬੰਦਾ ਵੱਡਾ ਹੋ ਜਾਂਦਾ, ਉੱਚਾ ਹੋ ਜਾਂਦਾ ਬਾਕੀਆਂ ਦੇ ਨਾਲੋਂ। ਗੁਰੂ ਨਾਨਕ ਸਾਹਿਬ ਕਹਿੰਦੇ ਮੈਂ ਆਪਣੀ ਮਾਤਾ ਨੂੰ ਲੈ ਕੇ ਆਉਣਾ, ਮੈਂ ਆਪਣੀ ਮਾਤਾ ਦੇ ਤਨ ਤੇ ਅੱਜ ਤੱਕ ਜਨੇਊ ਨਹੀਂ ਵੇਖਿਆ, ਉਹਨਾਂ ਨੂੰ ਪਹਿਲਾਂ ਪਾਓ ਕਿਉਂਕਿ ਮੇਰੇ ਨਾਲੋਂ ਵੱਡੇ ਨੇ। ਪੰਡਤ ਕਹਿੰਦਾ ਵੀ ਇਹ ਔਰਤ ਨੂੰ ਨਹੀਂ ਪਾਇਆ ਜਾ ਸਕਦਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਮੈਂ ਆਪਣੀ ਵੱਡੀ ਭੈਣ ਨੂੰ ਲੈ ਆਉਣਾ, ਬੇਬੇ ਨਾਨਕੀ ਨੂੰ, ਮੇਰੇ ਨਾਲੋਂ 5 ਸਾਲ ਵੱਡੀ, ਉਹਨੂੰ ਪਾ ਦਿਓ। ਕਹਿੰਦੇ ਤੈਨੂੰ ਦੱਸਿਆ ਤੇ ਹੈ ਵੀ ਔਰਤ ਨੂੰ ਨਹੀਂ ਪਾਇਆ ਜਾ ਸਕਦਾ। ਉਹ ਕਹਿੰਦੇ ਜੀ ਕਿਉਂ ਨਹੀਂ ਪਾਇਆ ਜਾ ਸਕਦਾ? ਕਹਿੰਦੇ ਔਰਤ ਨੀਵੀਂ ਹੁੰਦੀ ਹੈ। ਕਹਿੰਦੇ ਫਿਰ ਮੈਂ ਆਪਣੇ ਦੋਸਤਾਂ ਨੂੰ ਲੈ ਆਉਣਾ। ਗੁਰੂ ਨਾਨਕ ਸਾਹਿਬ ਆਪਣੇ ਦੋਸਤਾਂ ਨੂੰ ਲੈ ਆਏ। ਉਹ ਕਹਿੰਦੇ, ਪੰਡਤ ਕਹਿੰਦਾ ਇਹਨਾਂ ਨੂੰ ਵੀ ਨਹੀਂ ਪਾਇਆ ਜਾ ਸਕਦਾ। ਉਹ ਕਹਿੰਦੇ ਕਿਉਂ? ਕਹਿੰਦੇ ਇਹ ਸ਼ੂਦਰ ਨੇ, ਨਾ ਜਨੇਊ ਔਰਤ ਵਾਸਤੇ ਹੈ ਨਾ ਸ਼ੂਦਰ ਵਾਸਤੇ ਹੈ, ਇਹ ਤੈਨੂੰ ਪਾਇਆ ਜਾ ਸਕਦਾ। ਗੁਰੂ ਸਾਹਿਬ ਕਹਿੰਦੇ ਵੀ ਇਹੋ ਜਿਹਾ ਜਨੇਊ ਫਿਰ ਮੈਂ ਵੀ ਨਹੀਂ ਪਾਉਣਾ ਜਿਹੜਾ ਮੇਰੀ ਮਾਂ ਨੂੰ ਮੇਰੇ ਤੋਂ ਛੋਟਾ ਕਰ ਦਿੰਦਾ ਹੋਵੇ, ਮੇਰੀ ਭੈਣ 5 ਸਾਲ ਮੇਰੇ ਨਾਲੋਂ ਵੱਡੀ ਹੈ ਉਹਨੂੰ ਛੋਟਾ ਕਰ ਦਿੰਦਾ ਹੋਵੇ, ਮੇਰੇ ਦੋਸਤਾਂ ਦੇ ਨਾਲ ਮੇਰੀ ਵਿੱਥ ਪਾ ਦਿੰਦਾ ਹੋਵੇ ਨਾ, ਇਹੋ ਜਿਹਾ ਜਨੇਊ ਮੈਂ ਵੀ ਨਹੀਂ ਪਾਉਣਾ। ਪੰਡਤ ਜੀ ਪਰ ਮੈਂ ਜਨੇਊ ਪਾਵਾਂਗਾ, ਪਰ ਮੈਨੂੰ ਉਹ ਜਨੇਊ ਦਿਓ ਜਿਹੜਾ ਮਨ ਤੇ ਪਾਇਆ ਜਾਂਦਾ, ਸਰੀਰ ਵਾਲਾ ਜਨੇਊ ਮੈਂ ਨਹੀਂ ਪਾਉਣਾ। ਉਹ ਜਨੇਊ ਕਿਹੜਾ ਸੀ ਫਿਰ ਜਿਹੜਾ ਮਨ ਤੇ ਪਾਇਆ ਜਾਂਦਾ? ਦਇਆ ਕਪਾਹ।
ਕਪਾਹ ਜਿਹੜੀ ਹੋਵੇ ਉਹ ਦਇਆ ਦੀ ਹੋਵੇ। ਸੰਤੋਖ ਸੂਤ, ਸੂਤ ਜਿਹੜਾ ਹੋਵੇ ਉਹ ਸੰਤੋਖ ਦਾ ਹੋਵੇ। ਜਤ ਗੰਢੀ ਸੱਤ ਵੱਟ, ਜਿਹਨੂੰ ਜੱਤ ਸੱਤ ਦੀਆਂ ਗੰਢਾਂ ਦਿੱਤੀਆਂ ਹੋਣ। ਜਤ ਗੰਢੀ ਸੱਤ ਵੱਟ ਇਹ ਜਨੇਊ ਜੀ ਕਾ, ਜੀ ਕਹਿੰਦੇ ਨੇ ਮਨ ਨੂੰ, ਇਹ ਜਨੇਊ ਜੀ ਕਾ ਹਈ ਹੈਗਾ ਤਾਂ ਪਾਂਡੇ ਘੱਤ ਬਣਾ ਦੇ ਫਿਰ, ਹੈਗਾ ਤੇਰੇ ਕੋਲ? ਤੇ ਪੰਡਤ ਨੇ ਹੱਥ ਖੜੇ ਕਰਤੇ, ਕਹਿੰਦਾ ਮੇਰੇ ਕੋਲ ਨਹੀਂ ਹੈਗਾ। ਆਹ ਵਾਲਾ ਜਿਹੜਾ ਗੁਣਾਂ ਦਾ ਜਨੇਊ ਹੈ ਨਾ, ਦਇਆ ਵਾਲਾ, ਸੰਤੋਖ ਵਾਲਾ, ਇਹ ਗੁਰੂ ਦੇ ਕੋਲੋਂ ਮਿਲਦਾ ਤੇ ਇਹ ਮਨ ਉੱਤੇ ਪਾਇਆ ਜਾਂਦਾ ਹੈ। ਭਾਵ ਗੁਣਾਂ ਨੂੰ ਜ਼ਿੰਦਗੀ 'ਚ ਧਾਰਨ ਕਰਨ ਦੀ ਗੱਲ ਗੁਰੂ ਸਾਹਿਬ ਨੇ ਕੀਤੀ ਸੀ। ਤੇ ਬਾਹਰਲੇ ਜਨੇਊ ਨੂੰ ਤੇ ਕੋਈ ਮਾਨਤਾ ਹੀ ਨਹੀਂ ਦਿੱਤੀ ਗੁਰਬਾਣੀ ਨੇ। ਤੇ ਅਸੀਂ ਕਿੰਜ ਕਹਿ ਸਕਦੇ ਹਾਂ ਵੀ ਤਿਲਕ ਤੇ ਕੇਵਲ ਜੰਜੂ ਕਰਕੇ ਉਹਨਾਂ ਨੇ ਸ਼ਹਾਦਤ ਦਿੱਤੀ? ਨਹੀਂ, ਹਿਊਮਨ ਰਾਈਟਸ ਵਾਸਤੇ, ਇਨਸਾਨੀਅਤ ਦੀ ਖਾਤਰ ਹੈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ, ਇਨਸਾਨੀਅਤ ਦੀ ਖਾਤਰ, ਮਨੁੱਖਤਾ ਦੀ ਖਾਤਰ। ਤੇ ਇੱਕ ਬੇਨਤੀ ਕਰਾਂ, ਉਸ ਸਮੇਂ ਹਿੰਦੂ ਵੀਰਾਂ ਦੇ ਉੱਤੇ ਜ਼ੁਲਮ ਹੋ ਰਿਹਾ ਸੀ ਤੇ ਔਰੰਗਜ਼ੇਬ ਜਿਹੜਾ ਆਪਣੇ ਆਪ ਨੂੰ ਮੁਸਲਮਾਨ ਅਖਵਾ ਰਿਹਾ ਸੀ, ਉਹ ਜ਼ੁਲਮ ਕਰ ਰਿਹਾ ਸੀ। ਗੁਰੂ ਸਾਹਿਬ ਨੇ ਆਪਣੀ ਸ਼ਹਾਦਤ ਦੇ ਦਿੱਤੀ। ਪਰ ਫਰਜ਼ ਕਰੋ ਜੇ ਇਸ ਤਰ੍ਹਾਂ ਹੁੰਦਾ ਕਿ ਮੁਸਲਮਾਨਾਂ ਦੇ ਉੱਤੇ ਜ਼ੁਲਮ ਹੋ ਰਿਹਾ ਹੁੰਦਾ ਤੇ ਹਿੰਦੂ ਵੀਰ ਜ਼ੁਲਮ ਕਰ ਰਹੇ ਹੁੰਦੇ, ਗੁਰੂ ਤੇਗ ਬਹਾਦਰ ਸਾਹਿਬ ਨੇ ਤਾਂ ਵੀ ਆਪਣੀ ਸ਼ਹਾਦਤ ਦੇ ਦੇਣੀ ਸੀ ਜਾ ਕੇ, ਕਿਉਂਕਿ ਉਹਨਾਂ ਦਾ ਕਿਸੇ ਮੱਤ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਉਹਨਾਂ ਨੂੰ ਆਪਣੇ ਸਾਹਮਣੇ ਕੋਈ ਹਿੰਦੂ, ਕੋਈ ਮੁਸਲਮਾਨ ਇਹ ਨਜ਼ਰ ਨਹੀਂ ਆਉਂਦਾ। ਉਹਨਾਂ ਨੂੰ ਤੇ ਇਹ ਨਜ਼ਰ ਆਉਂਦਾ ਜਿਸ ਤਰ੍ਹਾਂ ਦਾ ਰੱਬ ਨੇ ਮੈਨੂੰ ਇਸ ਸੰਸਾਰ ਵਿੱਚ ਬਣਾ ਕੇ ਭੇਜਿਆ, ਉਸੇ ਤਰ੍ਹਾਂ ਦਾ ਇਹਨੂੰ ਬਣਾ ਕੇ ਭੇਜਿਆ। ਸਾਡਾ ਰਿਸ਼ਤਾ ਕੀ ਹੈ? ਏਕ ਪਿਤਾ ਏਕਸ ਕੇ ਹਮ ਬਾਰਕ। ਸਾਡਾ ਪਿਓ ਇੱਕ ਹੈ, ਰੱਬ ਹੈ, ਤੇ ਅਸੀਂ ਸਾਰੇ ਉਹਦੇ ਬੱਚੇ ਹਾਂ। ਆਹ ਜਿਹੜੇ ਵੱਖੋ ਵੱਖਰੇ ਮੱਤ ਚਲਾ ਦਿੱਤੇ ਗਏ ਤਾਂ ਲੋਕਾਂ ਦੇ ਵੱਲੋਂ ਚਲਾ ਦਿੱਤੇ ਗਏ। ਸਾਨੂੰ ਤਾਂ ਇੱਕ ਧਰਮ ਨਾਲ ਜੋੜਿਆ ਸੀ। ਉਹ ਧਰਮ ਕਿਹੜਾ ਸੀ? ਏਕੋ ਧਰਮ ਦ੍ਰਿੜੈ ਸੱਚ ਕੋਈ। ਸੱਚ ਨੂੰ ਦ੍ਰਿੜ ਕਰੋ, ਇਹ ਸਭ ਤੋਂ ਵੱਡਾ ਧਰਮ ਹੁੰਦਾ ਹੈ। ਸਰਬ ਧਰਮ ਮਹਿ ਸ਼੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਗੁਰੂ ਸਾਹਿਬ ਦੇ ਆਹ ਗੱਲ ਕਹਿੰਦੇ ਨੇ। ਸੋ ਇਸ ਗੱਲ ਵਾਲੇ ਪਾਸੇ ਨੂੰ ਧਿਆਨ ਦਿਓ। ਇੱਕ ਗਲਤੀ ਅਸੀਂ ਹੋਰ ਕਰਦੇ ਹਾਂ, ਜਦੋਂ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਹਿੰਦ ਦੀ ਚਾਦਰ ਕਹਿ ਕੇ ਬੁਲਾਉਂਦੇ ਹਾਂ, ਬੜਾ ਛੋਟਾ ਕਰਕੇ ਪੇਸ਼ ਕਰਦੇ ਹਾਂ, ਮੈਨੂੰ ਮਾਫ ਕਰਿਓ। ਹਿੰਦ ਦੀ ਚਾਦਰ ਕਹਿਣਾ, ਇਹਦਾ ਮਤਲਬ ਪਤਾ ਕੀ ਨਿਕਲਦਾ? ਕੇਵਲ ਭਾਰਤ ਦੇਸ਼ ਦੀ ਆਪਾਂ ਗੱਲ ਕਰ ਰਹੇ ਹਾਂ ਵੀ ਕੇਵਲ ਭਾਰਤ ਨੂੰ ਉਹਨਾਂ ਨੇ ਆਪਣੇ ਸਰੀਰ ਦੀ ਚਾਦਰ ਬਣਾ ਕੇ ਢੱਕ ਦਿੱਤਾ। ਪਰ ਨਹੀਂ, ਇਤਿਹਾਸ ਵਿੱਚੋਂ ਪੜ੍ਹ ਕੇ ਵੇਖੋ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਮੇਂ ਇੱਕ ਕਵੀ ਹੋਏ ਨੇ, ਉਹਨਾਂ ਦਾ ਨਾਮ ਹੈ ਕਵੀ ਸੈਨਾ ਸਿੰਘ ਸੈਨਾਪਤੀ। ਉਹਨਾਂ ਨੇ ਲਫ਼ਜ਼ ਪਤਾ ਕੀ ਲਿਖੇ ਨੇ? ਉਹ ਕਹਿੰਦੇ ਨੇ, ਪ੍ਰਗਟ ਭਏ ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਉਹਨਾਂ ਨੇ ਹਿੰਦ ਦੀ ਚਾਦਰ ਦਾ ਜ਼ਿਕਰ ਨਹੀਂ ਕੀਤਾ, ਉਹਨਾਂ ਨੇ ਜ਼ਿਕਰ ਕੀਤਾ ਸਗਲ ਸ੍ਰਿਸ਼ਟ। ਸ੍ਰਿਸ਼ਟ ਦਾ ਮਤਲਬ ਸਾਰੀ ਦੀ ਸਾਰੀ ਦੁਨੀਆ, ਸਗਲ ਸ੍ਰਿਸ਼ਟ ਸਾਰੀ ਦੁਨੀਆ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਆਪਣੀ ਸ਼ਹਾਦਤ ਦੇ ਕੇ ਸਾਰੀ ਦੀ ਸਾਰੀ ਮਨੁੱਖਤਾ ਨੂੰ ਬਚਾਇਆ, ਸਾਰੀ ਦੀ ਸਾਰੀ ਮਨੁੱਖਤਾ ਨੂੰ ਬਚਾਇਆ। ਜਿਹੜੀ ਮਨੁੱਖਤਾ ਗੁਣਾਂ ਵਾਲੇ ਪਾਸੇ ਤੋਂ ਨੰਗੀ ਕੀਤੀ ਜਾ ਰਹੀ ਸੀ। ਆਪਣੀ ਸ਼ਹਾਦਤ ਦੇ ਕੇ ਉਸ ਨੂੰ ਬਚਾਇਆ। ਤੁਸੀਂ ਗੌਰ ਕਰਿਓ, ਇਹ ਗੱਲ ਸਗਲ ਸ੍ਰਿਸ਼ਟੀ ਦੀ ਗੱਲ ਕਿਉਂ ਲਿਖੀ ਗਈ? ਹਿੰਦ ਦੀ ਚਾਦਰ ਦੀ ਗੱਲ ਉਹਨਾਂ ਨੇ ਕਿਉਂ ਨਹੀਂ ਕੀਤੀ? ਕਿਉਂਕਿ ਕਾਰਨ ਹੈ ਇਹਦੇ ਪਿੱਛੇ। ਕਾਰਨ ਇਹ ਹੈ ਵੀ ਜੇ ਔਰੰਗਜ਼ੇਬ ਮੰਨ ਲਓ ਸਾਰੇ ਹਿੰਦੂ ਵੀਰਾਂ ਨੂੰ ਮੁਸਲਮਾਨ ਬਣਾ ਲੈਂਦਾ, ਤਾਂ ਕੀ ਉਹਨੇ ਉੱਥੇ ਹੀ ਰੁਕ ਜਾਣਾ ਸੀਗਾ? ਨਹੀਂ। ਜਿਸ ਬੰਦੇ ਨੂੰ, ਜਿਹਦੇ ਆਪਾਂ ਇੰਜ ਕਹਿ ਲਈਏ ਵੀ ਖੂਨ ਲੱਗ ਜਾਏ ਨਾ ਜਿਹਦਿਆਂ ਬੁੱਲਾਂ ਨੂੰ, ਜਿਹਨੂੰ ਖੂਨ ਪੀਣ ਦਾ ਸਵਾਦ ਆਉਣ ਲੱਗ ਪਵੇ, ਉਹ ਫਿਰ ਰੁਕਦਾ ਨਹੀਂ ਜੇ ਹੁੰਦਾ। ਜੇ ਉਹ ਸਾਰੇ ਹਿੰਦੂ ਵੀਰਾਂ ਨੂੰ ਮੰਨ ਲਓ ਮੁਸਲਮਾਨ ਬਣਾ ਵੀ ਲੈਂਦਾ ਨਾ, ਉਸ ਤੋਂ ਬਾਅਦ ਉਹਨੇ ਕਿਸੇ ਹੋਰ ਪਾਸੇ ਨੂੰ ਤੁਰ ਪੈਣਾ ਸੀਗਾ। ਉਹ ਖਤਰਾ ਹੀ ਸੀਗਾ ਸਾਰੀ ਦੁਨੀਆ ਵਾਸਤੇ। ਸੋ ਇਸ ਕਰਕੇ ਹਿੰਦ ਦੀ ਚਾਦਰ ਦਾ ਜ਼ਿਕਰ ਨਹੀਂ ਤੁਹਾਨੂੰ ਇਤਿਹਾਸ 'ਚ ਮਿਲਦਾ। ਇਹ ਤਾਂ ਅਸੀਂ ਛੋਟਾ ਕਰਕੇ ਪੇਸ਼ ਕਰ ਦਿੱਤਾ ਉਹਨਾਂ ਨੂੰ, ਗੁਰੂ ਤੇਗ ਬਹਾਦਰ ਸਾਹਿਬ ਨੂੰ। ਨਹੀਂ, ਇੱਥੇ ਤਾਂ ਜ਼ਿਕਰ ਇਹ ਹੈ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਸੋ ਜਿਹੜੀਆਂ ਤੰਗੀਆਂ 'ਚੋਂ ਥੋੜਾ ਜਿਹਾ ਬਾਹਰ ਨਿਕਲ ਕੇ ਨਾ, ਥੋੜਾ ਵਿਸ਼ਾਲ ਹਿਰਦੇ ਨਾਲ ਸੋਚਣ ਦਾ ਜਦੋਂ ਆਪਾਂ ਯਤਨ ਕਰਾਂਗੇ ਤੇ ਸਾਡੇ ਕਿੰਨੇ ਹੀ ਸ਼ੰਕੇ ਨੇ ਜਿਹੜੇ ਉਹ ਕਲੀਅਰ ਹੋ ਜਾਣਗੇ। ਇਸੇ ਕਰਕੇ ਕਵੀ ਹਰਮਾਨ ਸਿੰਘ ਉਪਦੇਸ਼ਕ ਨੇ ਇੱਕ ਗੱਲ ਲਿਖੀ ਸੀ। ਉਹ ਕਹਿੰਦਾ, ਆਜ ਜੋ ਲੋ ਦੇਖੀਅਤ ਹੈ ਹਿੰਦ ਮੈਂ ਮੁਸਲਮਾਨ, ਇਨਮੇਂ ਕਹੋ ਕੌਣ ਅਰਬਸਤਾਨ ਕੇ। ਉਹ ਕਹਿੰਦਾ ਵੀ ਅੱਜ ਜਿਹੜੇ ਇਸ ਭਾਰਤ ਦੀ ਧਰਤੀ ਦੇ ਉੱਤੇ ਮੁਸਲਮਾਨ ਨਜ਼ਰ ਆਉਂਦੇ ਨੇ, ਦੱਸੋ ਇਹ ਕਿਸੇ ਅਰਬ ਕੰਟਰੀ ਤੋਂ ਆਏ ਨੇ? ਨਹੀਂ, ਇਹ ਇੱਥੇ ਦੇ ਰਹਿਣ ਵਾਲੇ ਹੀ ਲੋਕ ਸੀਗੇ ਜਿਨ੍ਹਾਂ ਨੂੰ ਔਰੰਗਜ਼ੇਬ ਨੇ ਆਪਣੀ ਤਲਵਾਰ ਦੇ ਜ਼ੋਰ ਦੇ ਨਾਲ ਇਸਲਾਮ ਦੇ ਵਿੱਚ ਲੈ ਕੇ ਆਂਦਾ ਸੀਗਾ। ਇੱਥੇ ਦੇ ਲੋਕ ਸੀ। ਆਜ ਜੋ ਲੋ ਦੇਖੀਅਤ ਹੈ ਹਿੰਦ ਮੈਂ ਮੁਸਲਮਾਨ, ਇਨਮੇਂ ਕਹੋ ਕੌਣ ਅਰਬਸਤਾਨ ਕੇ, ਖੱਤਰੀ brahman ਵਾ ਬਾਣੀਓਂ ਕੇ ਪੂਤ ਬਹੁਤੇ। ਇਹ ਕੌਣ ਨੇ? ਖੱਤਰੀ brahman ਵਾ ਬਾਣੀਓਂ ਕੇ ਪੂਤ ਬਹੁਤੇ, ਜੱਟ ਜ਼ਿਮੀਂਦਾਰ ਵਾ ਕੌਮ ਤਰਖਾਣ ਕੇ, ਮੱਕੇ ਓ ਮਦੀਨੇ ਕੇ ਨਾ ਯੇ ਕਭੀ ਵਾਸੀ ਹੁਏ, ਰਾਫਜ਼ੀ ਦੁਰਾਨੀ ਓ ਰਹੇ ਨਾ ਈਰਾਨ ਕੇ, ਇਸੀ ਤੌਰ ਹਿੰਦ ਸਭ ਹੋਵਤੀ ਮੁਸਲਮਾਨ, ਜੋ ਨਾ ਤੀਰ ਛੂਟਤੇ ਗੋਬਿੰਦ ਸਿੰਘ ਜਵਾਨ ਕੇ। ਕਹਿੰਦਾ ਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾ ਹੁੰਦੇ, ਜੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨਾ ਹੁੰਦੇ, ਤੇ ਸ਼ਾਇਦ ਇਸ ਮੁਲਕ ਦਾ ਨਕਸ਼ਾ ਕੁਝ ਹੋਰ ਹੋਣਾ ਸੀਗਾ। ਪਰ ਜਿਨ੍ਹਾਂ ਨੇ ਆਪਣੀ ਸ਼ਹਾਦਤ ਦੇ ਕੇ ਇਸ ਮੁਲਕ ਦੇ ਲੋਕਾਂ ਨੂੰ ਬਚਾਇਆ, ਅੱਜ ਉਹ ਅਹਿਸਾਨ ਫਰਾਮੋਸ਼ ਹੋ ਚੁੱਕੇ ਨੇ। ਅੱਜ ਉਹ ਅਹਿਸਾਨ ਫਰਾਮੋਸ਼ ਨੇ। ਉਹ ਤਾਂ ਧੰਨਵਾਦ ਵੀ ਨਹੀਂ ਕਰਦੇ, ਧੰਨਵਾਦ ਵੀ ਨਹੀਂ ਕਰਦੇ, ਸਗੋਂ ਫਿਰਕੇ ਕੱਸੇ ਜਾਂਦੇ ਨੇ ਆ ਸਿੱਖਾਂ ਦੇ ਉੱਤੇ, ਮਜ਼ਾਕ ਬਣਾਏ ਜਾਂਦੇ ਨੇ, ਉਹਨਾਂ ਲੋਕਾਂ ਦੇ ਵੱਲੋਂ ਬਣਾਏ ਜਾਂਦੇ। ਪਰ ਫਿਰ ਬੇਨਤੀ ਕਰਾਂ, ਸਾਰੇ ਮਾੜੇ ਨਹੀਂ ਜੇ ਹੁੰਦੇ, ਵਿੱਚ ਕੁਝ ਕੁ ਹੋਣਗੇ ਉਹੋ ਜਿਹੇ ਸ਼ਰਾਰਤੀ ਅਨਸਰ, ਪਰ ਸਾਰੇ ਮਾੜੇ ਨਹੀਂ ਜੇ ਹੁੰਦੇ। ਹਰ ਇੱਕ ਕੌਮ ਵਿੱਚ ਚੰਗੇ ਇਨਸਾਨ ਵੀ ਹੁੰਦੇ ਨੇ, ਮਾੜੇ ਵੀ ਹੁੰਦੇ ਨੇ। ਅਸੀਂ ਇਹ ਵੇਖਣਾ, ਚੰਗਿਆਈ ਨੂੰ ਅਸੀਂ ਲੈਣਾ, ਚੰਗਿਆਈ ਨੂੰ ਲੈਣਾ। ਚੰਗਿਆਈ ਕਿਸੇ ਕੋਲੋਂ ਵੀ ਮਿਲਦੀ ਹੋਵੇ, ਲੈ ਲੈਣੀ ਚਾਹੀਦੀ ਹੈ, ਪਰ ਜਿਹੜੀ ਵੀ ਵਿਚਾਰ ਲੈਣੀ ਹੈ ਉਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਆਧਾਰ ਦੇ ਉੱਤੇ ਖਰੀ ਹੋਣੀ ਚਾਹੀਦੀ ਹੈ, ਉਤਰਨੀ ਚਾਹੀਦੀ, ਖਰੀ ਉਤਰਨੀ ਚਾਹੀਦੀ ਹੈ, ਤਾਂ ਉਸ ਵਿਚਾਰ ਨੂੰ ਲਿਆ ਜਾ ਸਕਦਾ ਹੈ। ਤੇ ਜੇ ਅਸੀਂ ਆਪਣੀ ਵਿਚਾਰ ਅੱਗੇ ਰੱਖਣੀ ਚਾਹਾਂਗੇ, ਗੁਰੂ ਤੋਂ ਅੱਗੇ ਹੋਣਾ ਚਾਹਾਂਗੇ, ਫਿਰ ਮਾਫ ਕਰਿਓ, ਮਾਲਕ ਦੇ ਦਰ ਦੇ ਉੱਤੇ ਇਸ ਤਰ੍ਹਾਂ ਪ੍ਰਵਾਨ ਨਹੀਂ ਹੋਇਆ ਜਾ ਸਕਦਾ। ਸੋ ਆਹ ਜਿਹੜੀਆਂ ਵਿਚਾਰਾਂ ਨੇ, ਆਹ ਕੁਝ ਕੁ ਨੁਕਤੇ ਜਿਹੜੇ ਨੇ ਮੈਂ ਤੁਹਾਡੇ ਨਾਲ ਸਾਂਝੇ ਕੀਤੇ ਨੇ, ਇਹਨਾਂ ਨੂੰ ਜ਼ਰੂਰ ਅਸੀਂ ਸਮਝਣ ਦਾ ਯਤਨ ਕਰੀਏ। ਜਦੋਂ ਗੁਰਬਾਣੀ ਦੇ ਆਧਾਰ ਦੇ ਉੱਤੇ ਇਹਨਾਂ ਨੂੰ ਆਪਾਂ ਸਮਝਣ ਦਾ ਯਤਨ ਕਰਾਂਗੇ, ਸਾਡੇ ਬਹੁਤ ਸਾਰੇ ਸ਼ੰਕੇ ਨੇ ਜਿਹੜੇ ਉਹ ਕਲੀਅਰ ਹੋ ਜਾਣਗੇ। ਕਿਉਂਕਿ ਵੇਖੋ, ਇਤਿਹਾਸ ਦੀਆਂ ਕਿਤਾਬਾਂ ਦੇ ਵਿੱਚ ਭਾਵੇਂ ਜੋ ਮਰਜ਼ੀ ਲਿਖਿਆ ਹੋਵੇ, ਬਹੁਤਾ ਕੁਝ ਤਾਂ ਇਤਿਹਾਸ ਦੇ ਵਿੱਚ ਤੁਹਾਨੂੰ ਐਸਾ ਵੀ ਮਿਲੇਗਾ ਜਿਹਦੇ ਵਿੱਚ ਬਹੁਤ ਸਾਰੀ ਮਨਮਤ ਹੈ। ਕਿਉਂਕਿ ਬੰਦਾ ਜਦੋਂ ਲਿਖਦਾ ਹੈ ਨਾ, ਬੰਦਾ ਲਿਖਣ ਲੱਗਿਆਂ ਕਿੰਨੇ ਤਰ੍ਹਾਂ ਦੀਆਂ ਗਲਤੀਆਂ ਕਰਦਾ, ਕਿਉਂਕਿ ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ, ਸਾਰੇ ਭੁੱਲਣ ਦੇ ਵਿੱਚ ਆਉਂਦੇ ਨੇ, ਗੁਰੂ ਤੇ ਕਰਤਾਰ ਕੇਵਲ ਭੁੱਲਣ ਦੇ ਵਿੱਚ ਨਹੀਂ ਆਉਂਦਾ। ਇਸ ਕਰਕੇ ਇਤਿਹਾਸ ਦੀ ਕੱਲੀ ਕੱਲੀ ਗੱਲ ਨੂੰ ਗੁਰੂ ਗ੍ਰੰਥ ਸਾਹਿਬ ਦੀ ਕਸਵੱਟੀ ਉੱਤੇ ਅਸੀਂ ਪਰਖ ਕੇ ਵੀ ਜ਼ਰੂਰ ਵੇਖਣਾ ਹੈ ਕਿ ਗੁਰੂ ਜੀ ਇਸ ਗੱਲ ਨਾਲ ਐਗਰੀ ਕਰਦੇ ਨੇ। ਜੇ ਤੇ ਕਰਦੇ ਨੇ ਉਹ ਗੱਲ ਠੀਕ ਹੈ, ਤੇ ਜੇ ਗੁਰੂ ਜੀ ਐਗਰੀ ਨਹੀਂ ਹੁੰਦੇ ਤਾਂ ਫਿਰ ਉਸ ਗੱਲ ਨੂੰ ਨਕਾਰ ਦੇਣਾ ਜ਼ਿਆਦਾ ਵਧੀਆ, ਕਿਉਂਕਿ ਉਹ ਗੁਰੂ ਗ੍ਰੰਥ ਸਾਹਿਬ ਵੀ ਜੇ ਉਹਦੇ ਨਾਲ ਸਹਿਮਤ ਨਹੀਂ ਹੋ ਰਹੇ ਤੇ ਅਸੀਂ ਉਹਨੂੰ ਆਪਣਾ ਇਤਿਹਾਸ ਮੰਨ ਨਹੀਂ ਸਕਦੇ। ਹੋ ਸਕਦਾ ਬੰਦੇ ਨੇ ਲਿਖਿਆ ਤੇ ਗਲਤੀ ਕਰ ਦਿੱਤੀ ਹੋਵੇ, ਤੇ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਕਸਵੱਟੀ ਤੇ ਪਰਖਿਆ ਜਾਏਗਾ, ਸਾਡੇ ਅਨੇਕਾਂ ਹੀ ਜਿਹੜੇ ਸ਼ੰਕੇ ਨੇ ਉਹ ਕਲੀਅਰ ਹੋ ਸਕਦੇ ਨੇ। ਸੋ ਇਤਨੀਆਂ